Punj Darya ਦੇ ਇਸ ਮੰਚ ਤੇ ਤੁਹਾਡਾ ਹਾਰਦਿਕ ਸਵਾਗਤ ਹੈ ਤੇ ਤੁਹਾਡੇ ਅੱਗੇ ਪੇਸ਼ ਹੋਈ ਹਾਂ Kamal Gill ਦੀ ਕਹਾਣੀ Rooha'n da pyar ਲੈ ਕੇ। ਉਹ ਵੇਖ ਸਾਹਮਣੇ ਸੂਰਜ ਡੁੱਬ ਚੱਲਿਆ, ਪੰਛੀ ਵੀ ਆਪੋ ਆਪਣੇ ਆਲ੍ਹਣਿਆਂ ਵੱਲ ਮੁੜ ਤੁਰੇ ਨੇ। ਚੱਲ ਚੰਦਰੀਏ, ਤੂੰ ਵੀ ਮੋੜ ਲੈ ਮੁਹਾਰਾਂ ਹੁਣ ਘਰ ਵੱਲ ਨੂੰ, ਕਿ ਗਰੀਬ ਦੀ ਜਾਨ ਹੀ ਲਏਂਗੀ ਹੁਣ। ਕਦਮ ਨਾਲ ਕਦਮ ਮਿਲਾ ਨਾਲ ਤੁਰ ਰਹੀ ਪ੍ਰੀਤ ਨੂੰ ਥੱਕੀ ਹੋਈ ਆਵਾਜ਼ ਵਿੱਚ ਰਮਨ ਨੇ ਕਿਹਾ। ਹਾਏ ਹਾਏ, ਇੰਨੀ ਛੇਤੀ ਥੱਕ ਵੀ ਗਿਆ? ਕੁਛ ਨਹੀਂ ਹਾਲ ਤੇਰਾ ਵੀ ਰਮਨ। ਮੈਂ ਤਾਂ ਹੀ ਕਹਿੰਦੀ ਹੁੰਦੀ ਆ ਕਿ ਕਦੇ-ਕਦੇ ਕੰਮ ਤੋਂ ਵਿਹਲ ਕੱਢ ਕੇ ਸੈਰ ਤੇ ਜਾਇਆ ਕਰ, ਪਰ ਕਿੱਥੇ? ਤੇਰੇ ਕੰਨ ਤੇ ਜੂੰ ਹੀ ਨਹੀਂ ਸਰਕਦੀ ਮੇਰੀ ਗੱਲਾਂ ਦੀ। ਹਾਲੇ ਇੱਕ ਘੰਟਾ ਨਹੀਂ ਹੋਇਆ ਸੈਰ ਤੇ ਨਿਕਲਿਆ, ਦੇਖ ਕਿੰਦਾ ਹੌਂਕਣੀ ਚੜ੍ਹੀ ਐ। ਪ੍ਰੀਤ ਨੇ ਟਿੱਚਰ ਭਰੇ ਲਹਿਜੇ 'ਚ ਰਮਨ ਨੂੰ ਛੇੜਿਆ। ਦੋਵੇਂ ਬਹੁਤ ਪੁਰਾਣੇ ਤੇ ਗੂੜ੍ਹੇ ਦੋਸਤ ਸਨ। ਇਕੱਠੇ ਇੰਗਲੈਂਡ 'ਚ ਰਹਿੰਦਿਆਂ ਵਰ੍ਹੇ ਬੀਤ ਗਏ। ਆਪੋ ਆਪਣੇ ਪਰਿਵਾਰਾਂ ਵਿੱਚ ਬਿਜੀ ਵੀ ਰਹੇ, ਪਰ ਤੂਤ ਦੇ ਮੋਛੇ ਵਰਗੀ ਦੋਸਤੀ ਹਮੇਸ਼ਾ ਕਾਇਮ ਰਹੀ। ਔਰਤ ਤੇ ਮਰਦ ਸੱਚੇ ਦੋਸਤ ਵੀ ਹੋ ਸਕਦੇ ਹਨ, ਇਸ ਗੱਲ ਦੀ ਮਿਸਾਲ ਸਨ ਦੋਵੇਂ। ਬਹੁਤ ਲੋਕ ਕਹਿੰਦੇ ਹਨ ਮਰਦ ਤੇ ਔਰਤ ਕਦੇ ਦੋਸਤ ਨਹੀਂ ਹੋ ਸਕਦੇ। ਉਹਨਾਂ ਨੂੰ ਇਹਨਾਂ ਦੋਹਾਂ ਦੀ 20 ਸਾਲਾਂ ਦੀ ਦੋਸਤੀ ਨੇ ਝੂਠਾ ਸਾਬਤ ਕਰ ਦਿੱਤਾ ਸੀ। ਪ੍ਰੀਤ, ਇੱਕ ਗੱਲ ਪੁੱਛਾਂ, ਬੁਰਾ ਤਾਂ ਨਹੀਂ ਮਨਾਏਂਗੀ? ਰਮਨ ਨੇ ਸਮੁੰਦਰ ਦੇ ਕੰਢੇ ਰੇਤ ਤੇ ਸੈਰ ਕਰਦਿਆਂ ਕਰਦਿਆਂ ਪ੍ਰੀਤ ਨੂੰ ਸਵਾਲ ਕੀਤਾ। ਹਾਂ ਪੁੱਛ ਲੈ, ਜੇ ਮੈਂ ਕਿਹਾ ਕਿ ਬੁਰਾ ਮਨਾਵਾਂਗੀ ਫੇਰ ਕਿਹੜਾ ਤੂੰ ਹਟ ਜਾਣਾ। ਤੇਰੀ ਨਜ਼ਰ 'ਚ ਸੱਚਾ ਪਿਆਰ ਕੀ ਹੈ ਪ੍ਰੀਤ? ਪਿਆਰ ਦਾ ਮਤਲਬ ਕੀ ਹੈ? ਜੇ ਇਸ ਦੀ ਪਰਿਭਾਸ਼ਾ ਦੇਣੀ ਪਵੇ ਤਾਂ ਕੀ ਦੇਵੇਂਗੀ? ਸਵਾਲ ਤਾਂ ਵਧੀਆ ਪੁੱਛਿਆ, ਪਰ ਅਚਾਨਕ ਇਹ ਸਵਾਲ ਕਿਉਂ? ਬਸ ਮਨ ਕੀਤਾ ਪੁੱਛ ਲਿਆ। <laughs> ਪਿਆਰ ਦਾ ਮਤਲਬ ਪੁੱਛ ਰਿਹਾ, ਜਿੱਥੇ ਕੋਈ ਮਤਲਬ ਹੀ ਨਾ ਹੋਵੇ ਉਹ ਹੈ ਸੱਚਾ ਪਿਆਰ। ਰਮਨ, ਉਹ ਵੇਖ ਰਿਹਾ ਨੀਲਾ ਸਮੁੰਦਰ? ਹਾਂ, ਪਿਆਰ ਉਸ ਸਮੁੰਦਰ ਵਰਗਾ ਹੀ ਹੈ ਜਿਸ ਦਾ ਕੋਈ ਅੰਤ ਨਹੀਂ। ਇਸ ਦਾ ਅਹਿਸਾਸ ਸ਼ਾਂਤ ਵਹਿੰਦੇ ਇਸ ਸਮੁੰਦਰ ਵਾਂਗ ਹੀ ਹੈ ਜਿਸ ਨੂੰ ਬੰਨ੍ਹ ਨਹੀਂ ਲਾਇਆ ਜਾ ਸਕਦਾ। ਸੱਚਾ ਪਿਆਰ ਨਾ ਕਦੇ ਘਟਦਾ ਤੇ ਨਾ ਕਦੇ ਵੱਧਦਾ, ਉਹ ਹਮੇਸ਼ਾ ਇੱਕੋ ਜਿਹਾ ਰਹਿੰਦਾ। ਜੇ ਸੱਚਾ ਪਿਆਰ ਹੈ ਕਿਸੇ ਨਾਲ ਤਾਂ ਉਹ ਕੋਈ ਆਸ ਨਹੀਂ ਰੱਖਦਾ। ਦੂਜੇ ਤੋਂ ਪਿਆਰ ਮੰਗਣ ਦਾ ਨਾਮ ਨਹੀਂ, ਦੇਣ ਦਾ ਨਾਮ ਹੈ। ਜਦੋਂ ਤੁਸੀਂ ਪਿਆਰ ਦੇਣਾ ਸਿੱਖ ਜਾਂਦੇ ਹੋ ਤਾਂ ਕਦੇ ਪਿਆਰ ਤੋਂ ਵਾਂਝੇ ਨਹੀਂ ਰਹਿ ਸਕਦੇ। ਉਹ ਸਭ ਜੋ ਤੁਸੀਂ ਚਾਹੁੰਦੇ ਹੋ ਉਹ ਸਭ ਆਪਣੇ ਆਪ ਤੁਹਾਡੇ ਕੋਲ ਆ ਜਾਂਦਾ ਹੈ। ਤੇ ਰਮਨ, ਜੋ ਵੀ ਸੱਚਾ ਪਿਆਰ ਕਰਦਾ ਉਹ ਦੂਸਰੇ ਨਾਲ ਪਿਆਰ ਕਿਸੇ ਸਵਾਰਥ ਲਈ ਨਹੀਂ ਕਰਦਾ। ਇਹ ਬਿਨਾਂ ਸਵਾਰਥ ਤੋਂ ਹੁੰਦਾ, ਸ਼ਾਂਤ ਨਿਰਸਵਾਰਥ ਪਿਆਰ। ਇਹ ਸ਼ਕਲਾਂ ਉਮਰਾਂ ਨਹੀਂ ਵੇਖਦਾ, ਇਹ ਮਨ ਦੇਖਦਾ ਕਿ ਮਨ ਕਿਹੋ ਜਿਹਾ।
ਪਿਆਰ ਉਹ ਹੈ ਜੋ ਆਪਣੇ ਸਾਥੀ ਨੂੰ ਮਿਲ ਕੇ ਇੱਕ ਅਹਿਸਾਸ ਹੁੰਦਾ, ਚਿਹਰੇ ਤੇ ਮੁਸਕਰਾਹਟ ਆਉਂਦੀ ਹੈ ਉਹਨੂੰ ਦੇਖ ਕੇ, ਉਸ ਨੂੰ ਛੂਹ ਕੇ ਜੋ ਅਹਿਸਾਸ ਮਹਿਸੂਸ ਹੁੰਦਾ ਉਹ ਪਿਆਰ ਹੈ। ਜੋ ਸਕੂਨ ਮਹਿਸੂਸ ਹੁੰਦਾ ਉਹ ਪਿਆਰ ਹੈ। ਇੱਕ ਦੂਜੇ ਲਈ ਆਪਾ ਕੁਰਬਾਨ ਕਰ ਦੇਣਾ ਉਹ ਸੱਚਾ ਪਿਆਰ ਹੈ। ਉਸ ਇਨਸਾਨ ਨੂੰ ਉਹੀ ਕਰਨ ਦੇਣਾ ਜੋ ਉਹ ਚਾਹੁੰਦਾ ਹੈ, ਨਾ ਕਿ ਆਪਣੀ ਮਰਜ਼ੀ ਉਸ 'ਤੇ ਥੋਪਣਾ, ਉਹ ਹੈ ਪਿਆਰ। ਸੁੱਖ ਦੇਣਾ ਪਿਆਰ ਹੈ, ਸੁੱਖ ਲੈਣਾ ਪਿਆਰ ਨਹੀਂ। ਇੱਕ ਦੂਜੇ ਨੂੰ ਸਮਝਣਾ ਪਿਆਰ ਹੈ। ਤੂੰ ਸਹੀ ਕਹਿ ਰਹੀ ਹੈ ਪ੍ਰੀਤ, ਸ਼ਾਇਦ ਇਹੀ ਸੱਚਾ ਪਿਆਰ ਹੈ। ਪਰ ਹੁਣ ਇਹ ਪਿਆਰ ਸਿਰਫ ਤੇਰੇ ਵਰਗੇ ਇਨਸਾਨਾਂ ਦੀ ਸੋਚ ਜਾਂ ਫਿਰ ਕਿਤਾਬਾਂ ਦੇ ਪੰਨਿਆਂ 'ਚ ਹੀ ਸਮਾ ਕੇ ਰਹਿ ਗਿਆ। ਹੁਣ ਇਹ ਦੇਖਣ ਨੂੰ ਨਹੀਂ ਮਿਲਦਾ। ਹਾਂ, ਸਹੀ ਆਖ ਰਿਹਾ ਤੂੰ ਰਮਨ, ਸ਼ਾਇਦ ਇਸੇ ਕਰਕੇ ਹੀ ਰਵੀ ਦੇ ਜਾਣ ਤੋਂ ਬਾਅਦ ਮੈਨੂੰ ਮੁੜ ਜ਼ਿੰਦਗੀ 'ਚ ਕਦੇ ਕਿਸੇ ਨਾਲ ਪਿਆਰ ਨਹੀਂ ਹੋਇਆ, ਕਿਉਂਕਿ ਉਸ ਨੂੰ, ਉਸਦੇ ਅਹਿਸਾਸ ਨੂੰ ਮੈਂ ਕਦੇ ਆਪਣੇ ਤੋਂ ਵੱਖ ਨਹੀਂ ਕਰ ਪਾਈ। ਵਰ੍ਹੇ ਪਹਿਲੇ ਇੱਕ ਹਾਦਸੇ 'ਚ ਮੁੱਕੇ ਆਪਣੇ ਜਵਾਨ ਪਤੀ ਨੂੰ ਯਾਦ ਕਰਦਿਆਂ ਪ੍ਰੀਤ ਨੇ ਲੰਬਾ ਹੌਂਕਾ ਲਿਆ। ਉਸ ਨੂੰ ਉਦਾਸ ਹੁੰਦੀ ਵੇਖ ਰਮਨ ਨੇ ਉਹਨੂੰ ਗਲ ਲਾ ਲਿਆ। ਚੱਲ ਤੁਰ ਆਪੋ ਆਪਣੇ ਘਰਾਂ ਨੂੰ ਪਰਤੀਏ ਹੁਣ, ਬਾਕੀ ਗੱਲ ਅਗਲੀ ਸੈਰ ਵੇਲੇ ਕਰਾਂਗੇ। ਪ੍ਰੀਤ ਨੇ ਮੁਸਕਰਾ ਕੇ ਰਮਨ ਨੂੰ ਆਖਿਆ ਤੇ ਅਗਲੀ ਸਮੁੰਦਰ ਦੀ ਸੁਹਾਵਣੀ ਸੈਰ ਦਾ ਸਮਾਂ ਤੇ ਦਿਨ ਤੈਅ ਕਰਕੇ ਦੋਵੇਂ ਆਪੋ ਆਪਣੇ ਰਾਹਾਂ ਨੂੰ ਤੁਰ ਪਏ।